ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਹੀ ਪੰਜਾਬ ਦੀ ਸੰਗਤ ਨੂੰ ਇੱਕ ਅਪੀਲ ਕਰਨ ਲੱਗੇ ਹਾਂ ਵੀ ਇਹ ਜਿਸ ਜਗ੍ਹਾ ਦੇ ਉੱਤੇ ਅਸੀਂ ਸਾਰੇ ਬੈਠ ਕੇ ਇੱਕ ਮੀਟਿੰਗ ਕਰ ਰਹੇ ਹਾਂ, ਇਹ ਜਗ੍ਹਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਗਰਮੀਆਂ ਦੀ ਰਾਜਧਾਨੀ ਆ, ਬਾਰਾਂਦਰੀ ਦੀਨਾਨਗਰ, ਜਿੱਥੇ ਸ਼ਾਹੀ ਦਰਬਾਰ ਕਿਸੇ ਸਮੇਂ ਲੱਗਦਾ ਰਿਹਾ ਸੀਗਾ। ਪਰ ਅੱਜ ਇਸ ਜਗ੍ਹਾ ਦੇ ਉੱਪਰ ਬਹੁਤ ਸਾਰੇ ਵਪਾਰੀ ਲੋਕ ਜਾਂ ਕੁਝ ਇਸ ਤਰ੍ਹਾਂ ਦੇ ਲੋਕ ਜਿਹੜੇ ਖਾਲਸਾ ਰਾਜ ਦੀ ਹੋਂਦ ਨੂੰ ਮਿਟਾਉਣਾ ਚਾਹੁੰਦੇ ਆ, ਉਹ ਇਸ ਜਗ੍ਹਾ ਨੂੰ ਹੋਂਦ ਨੂੰ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਆ ਔਰ ਇਹਨਾਂ ਜਗ੍ਹਾ ਦੇ ਉੱਪਰ ਕਬਜ਼ਾ ਵੀ ਕਰੀ ਬੈਠੇ ਆ। ਔਰ ਇਸ ਬਾਰਾਂਦਰੀ ਦੀ ਜਿਹੜੀ ਸ਼ਾਹੀ ਦਰਬਾਰ ਦੀ ਜਿਹੜੀ 46 ਕਨਾਲਾਂ 15 ਮਰਲੇ ਜਗ੍ਹਾ ਆ, ਉਹਦਾ ਇੱਕ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ, ਜਿਹਦੀ ਅਦਾਲਤ ਵੱਲੋਂ ਸਰਕਾਰਾਂ ਨੂੰ ਹੁਕਮ ਕਰ ਦਿੱਤਾ ਗਿਆ ਕਿ ਜਿਸ ਵੀ ਪਰਿਵਾਰ ਨੇ ਇਸ ਜਗ੍ਹਾ ਦੀ ਆਪਣੇ ਨਾਂ ਤੇ ਰਜਿਸਟਰੀ ਕਰਵਾਈ ਆ, ਉਹਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਜਾਂ ਜਿਹੜੀ ਰਕਮ ਆ ਉਹ ਦੇ ਕੇ ਤੇ ਟੂਰਿਜ਼ਮ ਵਿਭਾਗ ਆ ਉਹ ਆਪਣੇ ਅੰਡਰ ਇਸ ਜਗ੍ਹਾ ਨੂੰ ਲੈ ਕੇ ਤੇ ਇਹਦੀ ਵਧੀਆ ਤਰੀਕੇ ਦੇ ਨਾਲ ਦੇਖ ਰੇਖ ਕਰੇ। ਔਰ ਇਸ ਬਾਰਾਂਦਰੀ ਜਿਹੜੀ ਇਮਾਰਤ ਆ, ਇਹਦੀ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਜਗ੍ਹਾ ਨੂੰ ਸਰਕਾਰ ਵੱਲੋਂ ਇੱਕ ਹਿਸਟੋਰੀਕਲ ਬਿਲਡਿੰਗ ਵੀ ਘੋਸ਼ਿਤ ਕਰ ਦਿੱਤਾ ਗਿਆ ਆ। ਔਰ ਜਿਹੜੀ ਗੱਲ ਅਸੀਂ ਤੁਹਾਡੇ ਅੱਗੇ ਇੱਕ ਅਪੀਲ ਕਰਨ ਲੱਗੇ ਆ ਵੀ ਇਸੇ ਬਾਰਾਂਦਰੀ ਦਾ ਇੱਕ ਹਮਾਮ ਵੀ ਆ ਦੀਨਾਨਗਰ ਦੇ ਵਿੱਚ ਬੱਸ ਸਟੈਂਡ ਦੇ ਕੋਲ, ਜਿਸ ਹਮਾਮ ਦੀ ਇਮਾਰਤ ਦੇ ਵਿੱਚ ਔਰ ਜਗ੍ਹਾ ਦੇ ਵਿੱਚ ਮਿਊਨਸੀਪਲ ਕਾਰਪੋਰੇਸ਼ਨ ਦਾ ਦਫ਼ਤਰ ਆ, ਉਹਨਾਂ ਨੇ ਉਸ ਜਗ੍ਹਾ ਨੂੰ ਬਿਲਕੁਲ ਨਜਾਇਜ਼ ਤੌਰ ਦੇ ਉੱਤੇ ਆਪਣਾ ਦਫ਼ਤਰ ਬਣਾਇਆ ਹੋਇਆ। ਔਰ ਜਿਹੜੀ ਇੱਕ ਹਿਸਟੋਰੀਕਲ ਇਮਾਰਤ ਆ, ਉਹ ਟੂਰਿਜ਼ਮ ਵਿਭਾਗ ਦੇ ਹੱਥਾਂ 'ਤੇ ਜਾਣ ਦੀ ਬਜਾਏ ਉੱਥੇ ਆਪਣਾ ਦਫ਼ਤਰ ਚਲਾ ਰਹੇ ਆ। ਔਰ ਜਿੱਥੇ ਉੱਪਰ ਸਾਡੇ ਮਹਾਰਾਜ ਜੀ ਦਾ ਨਾਂ ਲਿਖਿਆ, ਉਹਨਾਂ ਕਮਰਿਆਂ ਦੇ ਵਿੱਚ ਪੂਰਾ ਕੂੜਾ ਕਰਕਟ ਸੁੱਟ ਕੇ ਉਸ ਜਗ੍ਹਾ ਦੀ ਕਹਿ ਸਕਦੇ ਆ ਕਿ ਨਿਰਾਦਰ ਕਰ ਰਹੇ ਆ। ਅਸੀਂ ਸਾਰਿਆਂ ਨੂੰ ਅਪੀਲ ਕਰਨ ਲੱਗੇ ਆ ਵੀ 29 ਜੁਲਾਈ ਦਿਨ ਸੋਮਵਾਰ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉਸ ਦਿਨ ਪੂਰੇ 10:30 ਵਜੇ ਸਵੇਰੇ ਡੀਸੀ ਦਫ਼ਤਰ ਪਹੁੰਚ ਕੇ ਆਪਣਾ ਇੱਕ ਡੀਸੀ ਨੂੰ ਮੰਗ ਪੱਤਰ ਦਿੱਤਾ ਜਾਊਗਾ। ਇਹ ਜਿਹੜਾ ਮੰਗ ਪੱਤਰ ਹੈ, ਸੰਗਤੀ ਰੂਪ ਦੇ ਵਿੱਚ ਦਿੱਤਾ ਜਾਊਗਾ। ਅਸੀਂ ਤੁਹਾਨੂੰ ਸਾਰਿਆਂ ਨੂੰ 29 ਤਰੀਕ ਨੂੰ ਸਵੇਰੇ 10:30 ਪਹੁੰਚਣ ਦਾ ਸੱਦਾ ਦਿੰਦੇ ਹਾਂ। ਔਰ ਇਹ ਜਿਹੜਾ ਮੰਗ ਪੱਤਰ ਆ, ਉਹ ਸਾਡੇ ਵੱਲੋਂ ਇਹ ਮੰਗ ਰੱਖੀ ਜਾਊਗੀ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਦਫ਼ਤਰ ਬਣਾਇਆ ਗਿਆ ਮਿਊਨਸੀਪਲ ਕਾਰਪੋਰੇਸ਼ਨ ਦਾ, ਜਿਹੜੀ ਹਮਾਮ ਦੀ ਜਿਹੜੀ ਇਹ ਜਗ੍ਹਾ ਆ, ਉਸ ਜਗ੍ਹਾ ਨੂੰ ਖਾਲੀ ਕਰਕੇ ਤੇ ਉੱਥੇ ਇੱਕ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਕੋਈ ਅਜਾਇਬ ਘਰ ਜਾਂ ਇੱਥੋਂ ਦਾ ਜੋ ਇਸ ਬਾਰਾਂਦਰੀ ਦਾ ਇਤਿਹਾਸ ਆ, ਉਹ ਸਾਰਾ ਉੱਥੇ ਲਿਖਿਆ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਕਿਸੇ ਸਮੇਂ ਖਾਲਸੇ ਰਾਜ ਦਾ ਸ਼ਾਹੀ ਦਰਬਾਰ ਵੀ ਇੱਥੇ ਲੱਗਦਾ ਸੀਗਾ। ਸੋ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਇਹ ਆਪਣੀ ਸਾਡੀ ਹੋਂਦ ਦੀ ਲੜਾਈ ਆ, ਨਹੀਂ ਤੇ ਆਉਣ ਵਾਲੀ ਪੀੜ੍ਹੀਆਂ ਸਿਰਫ ਸਾਡੀਆਂ ਕਿਤਾਬਾਂ 'ਚ ਪੜ੍ਹਨਗੀਆਂ ਵੀ ਕੋਈ ਖਾਲਸਾ ਰਾਜ ਵੀ ਹੁੰਦਾ ਸੀ, ਕੋਈ ਮਹਾਰਾਜਾ ਰਣਜੀਤ ਸਿੰਘ ਵੀ ਹੁੰਦੇ ਸੀਗੇ। ਅੱਜ ਸਾਡੇ ਕੋਲੇ ਸਮਾਂ ਆ ਵੀ ਇਸ ਸ਼ਾਹੀ ਦਰਬਾਰ ਨੂੰ ਸਾਂਭੀਏ ਔਰ ਇੱਥੇ ਜਿਹੜੇ ਨਜਾਇਜ਼ ਕਬਜ਼ੇ ਹੋਏ ਨੇ ਉਹਨਾਂ ਨੂੰ ਛਡਾਈਏ ਤੇ ਆਪਣੀ ਜਿਹੜੀ ਹੋਂਦ ਆ ਉਹ ਬਚਾ ਕੇ ਰੱਖੀਏ, ਤਾਂ ਕਿ ਇਹਨਾਂ ਜਿਹੜੀਆਂ ਜਗ੍ਹਾ ਨੂੰ ਦੇਖ ਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਵੀ ਆਪਣੇ ਇਤਿਹਾਸ ਨੂੰ ਖੁਦ ਯਾਦ ਕਰ ਸਕਣ ਤੇ ਆਪਣੀ ਹੋਂਦ ਨੂੰ ਬਚਾ ਕੇ ਰੱਖ ਸਕਣ। ਸੋ ਅਪੀਲ ਕਰਦੇ ਹਾਂ ਕਿ 29 ਤਰੀਕ ਨੂੰ ਦਿਨ ਸੋਮਵਾਰ ਸਵੇਰੇ 10:30 ਵਜੇ ਗੁਰਦਾਸਪੁਰ ਡੀਸੀ ਦਫ਼ਤਰ ਤੁਸੀਂ ਆਪ ਮੁਹਾਰੇ ਹੋ ਕੇ ਪਹੁੰਚੋ। ਇੱਥੇ ਸਾਰੇ ਅੱਜ ਵੱਖ-ਵੱਖ ਪਿੰਡਾਂ ਤੋਂ ਨੁਮਾਇੰਦੇ ਬੈਠੇ ਨੇ, ਸੰਸਥਾਵਾਂ ਦੇ ਆਗੂ ਬੈਠੇ ਨੇ, ਸਿਰਫ ਇਸੇ ਇੱਕ ਮੀਟਿੰਗ ਨੂੰ ਸਿਰੇ ਕਰਨ ਵਾਸਤੇ ਵੀ ਇਹ ਜਿਹੜੀ ਆਪਾਂ ਲੜਾਈ ਆ, ਸੰਘਰਸ਼ ਆ, ਉਹ ਕਿਵੇਂ ਲੜਨਾ ਤੇ ਆਪਣੀ ਹੋਂਦ ਕਿਵੇਂ ਬਚਾਣੀ ਆ। ਇੰਨੀਆਂ ਹੀ ਬੇਨਤੀਆਂ ਕਰਦਾ, ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਵੀਰ ਇੰਦਰਪਾਲ ਜੀ ਨੇ ਦੱਸਿਆ ਕਿ ਜੋ ਸਾਡੀ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਦੀ ਇਤਿਹਾਸਕ ਜਗ੍ਹਾ ਵਾ, ਜਿਹਦੇ ਬਾਰੇ ਆਪਾਂ ਨੂੰ ਵੀ ਇਸ ਤੋਂ ਪਹਿਲਾਂ ਜਿਹੜਾ ਇਹ ਜਾਣਕਾਰੀ ਨਹੀਂ ਸੀਗਾ, ਔਰ ਜੇਕਰ ਆਪਾਂ ਇਸ ਨੂੰ ਸੰਭਾਲ ਨਾ ਕੀਤੀ ਔਰ ਨਾ ਇਸ ਨੂੰ ਸਾਂਭਿਆ, ਨਾ ਇਸ ਚੀਜ਼ ਵੱਲ ਗੌਰ ਕੀਤੀ, ਔਰ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਵਾ ਉਹ ਬਿਲਕੁਲ ਹੀ ਜਿਹੜਾ ਵਾ ਇਸ ਨੂੰ ਜਿਹੜਾ ਭੁੱਲ ਜਾਣਗੀਆਂ। ਕਿਉਂਕਿ ਇਸ ਵੇਲੇ ਵੀ ਜੇ ਆਪਾਂ ਦੇਖੀਏ ਤਾਂ ਮੈਨੂੰ ਲੱਗਦਾ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਜਗ੍ਹਾ ਹੋਣ ਦੇ ਬਾਵਜੂਦ ਵੀ ਜਿਹੜਾ ਵਾ 95% ਲੋਕਾਂ ਨੂੰ ਵੀ ਜਿਹੜਾ ਵਾ ਇਸ ਜਗ੍ਹਾ ਬਾਰੇ ਜਾਣਕਾਰੀ ਨਹੀਂ ਹੋਣੀ। ਸੋ ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਵਾ ਕਿ ਜੇ ਆਪਾਂ ਸੋਮਵਾਰ ਜਿਹੜਾ ਵਾ ਡੀਸੀ ਦਫ਼ਤਰ ਜਿਹੜਾ ਵਾ ਮੈਮੋਰੈਂਡਮ ਦੇਣਾ ਵਾ, ਸੋ ਸੰਗਤਾਂ ਨੂੰ ਔਰ ਵੱਖ-ਵੱਖ ਜਥੇਬੰਦੀਆਂ ਜਿਨ੍ਹਾਂ ਨੂੰ ਆਪਣੇ ਸਿੱਖ ਇਤਿਹਾਸ ਦਾ ਦਰਦ ਵਾ, ਉਹਨਾਂ ਨੂੰ ਅਪੀਲ ਵਾ ਕਿ ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਇਸ ਸਾਡੇ ਮੰਗ ਪੱਤਰ ਵਿੱਚ ਵੀ ਸ਼ਾਮਲ ਹੋਣ ਔਰ ਉਸ ਤੋਂ ਬਾਅਦ ਇਸ ਜਗ੍ਹਾ ਨੂੰ ਪ੍ਰਾਪਤ ਕਰਨ ਵਾਸਤੇ ਜੋ ਸਰਕਾਰਾਂ ਜਿਹੜਾ ਵਾ ਅਣਗੌਲਿਆਂ ਕਰ ਰਹੀ ਆ, ਜਦੋਂ ਕਿ ਹਾਈ ਕੋਰਟ ਵੱਲੋਂ ਜਿਹੜਾ ਡਾਇਰੈਕਸ਼ਨ ਦਿੱਤੀ ਜਾ ਚੁੱਕੀ ਆ ਕਿ ਜਿਹੜੀ ਵੀ ਪਾਰਟੀ ਦਾ ਇਸ ਤੇ ਕਬਜ਼ਾ ਵਾ, ਜਿਸ ਪਾਰਟੀ ਨੇ ਇਹਦੇ ਤੇ ਜਿਹੜਾ ਵਾ ਰਜਿਸਟਰੀ ਕਰਵਾਈ ਹੋਈ ਆ, ਉਹ ਰਜਿਸਟਰੀ ਜਿਹੜੀ ਆ ਉਹ ਨਜਾਇਜ਼ ਹੋਈ ਆ, ਕਿਉਂਕਿ ਕਿਸੇ ਵੀ ਜਿਹੜੀ ਇਤਿਹਾਸਕ ਜਗ੍ਹਾ ਵਾ ਜਾਂ ਕੋਈ ਟਰਸਟ ਵਾ, ਉਹਦੇ ਨੂੰ ਕੋਈ ਵੀ ਜਿਹੜਾ ਉਹ ਵੇਚ ਨਹੀਂ ਸਕਦਾ ਔਰ ਨਾ ਹੀ ਉਹਨੂੰ ਕੋਈ ਖਰੀਦ ਸਕਦਾ। ਇਸੇ ਕਰਕੇ ਹੀ ਹਾਈ ਕੋਰਟ ਤੋਂ ਇਸ ਚੀਜ਼ ਦੀ ਡਾਇਰੈਕਸ਼ਨ ਹੋਈ ਹੈ ਕਿ ਜਿਸ ਪਾਰਟੀ ਨੇ ਇਹ ਜਿਹੜੀ ਰਜਿਸਟਰੀ ਕਰਵਾਈ ਆ, ਉਸ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਔਰ ਇਹ ਜਗ੍ਹਾ ਜਿਹੜੀ ਆ ਟੂਰਿਜ਼ਮ ਡਿਪਾਰਟਮੈਂਟ ਨੂੰ ਦਿੱਤੀ ਜਾਵੇ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਘਰਸ਼ ਨੂੰ ਤਿੱਖਾ ਕਰਕੇ ਜਿਹੜਾ ਵਾ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜੇਕਰ ਸਰਕਾਰ ਨੇ ਉਸ ਪਾਰਟੀ ਨੂੰ ਇਹ ਪੇਮੈਂਟ ਅਦਾ ਨਾ ਕੀਤੀ, ਉਹਨਾਂ ਦਾ ਬਣਦਾ ਮੁਆਵਜ਼ਾ ਨਾ ਦਿੱਤਾ, ਔਰ ਇਸ ਦੇ ਨਤੀਜੇ ਜਿਹੜੇ ਸਰਕਾਰ ਨੂੰ ਭੁਗਤਣੇ ਪੈਣਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਔਰ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਜਿਹੜਾ ਵਾ ਇਸ ਇਤਿਹਾਸਕ ਇਮਾਰਤ ਔਰ ਇਸ ਇਤਿਹਾਸਕ ਜਗ੍ਹਾ ਨੂੰ ਬਚਾਉਣ ਵਾਸਤੇ ਸਹਿਯੋਗ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇੱਥੇ ਸਥਾਨ ਤੇ ਅਸੀਂ ਆਏ ਆ, ਦੀਨਾਨਗਰ, ਜਿਸ ਸਥਾਨ ਨੂੰ ਸਾਡੇ ਰਾਗੀ ਢਾਡੀ ਅਕਸਰ ਸਟੇਜਾਂ ਦੇ ਉੱਤੋਂ ਬੋਲਦੇ ਆ, ਦੱਸਦੇ ਆ, ਪਰ ਇਹ ਸਾਡੀ ਬਦਕਿਸਮਤੀ ਕਹਿ ਸਕਦੇ ਆ ਆਪਾਂ ਕਿ ਅੱਜ ਇਹ ਜਿਹੜਾ ਸਥਾਨ ਆ ਉਹ ਤਰਸਯੋਗ ਹਾਲਾਤਾਂ ਦੇ ਵਿੱਚ ਆ। ਨਾ ਇੱਧਰ ਸਰਕਾਰ ਦਾ ਧਿਆਨ ਆ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਨਾ ਕਿਸੇ ਕਾਰ ਸੇਵਾ ਵਾਲੇ ਬਾਬੇ ਦਾ ਅਤੇ ਨਾ ਹੀ ਕਿਸੇ ਰਾਗੀ ਢਾਡੀ ਦਾ। ਸੋ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਣੇ ਲੈਵਲ ਤੇ ਇਸ ਸਥਾਨ ਨੂੰ ਫੇਰ ਮੇਨਟੇਨ ਕਰਨ ਦੀ ਸੋਚੀ ਆ ਤੇ ਸਰਕਾਰ ਨੇ ਜਿਹੜਾ ਵਾ ਉਹ ਇਹ ਸਥਾਨ ਲਾਗੇ ਲਾਗੇ ਦੇ ਜਿਹੜੇ ਲੋਕ ਵਾ ਜਿਨ੍ਹਾਂ ਦੇ, ਉਹਨਾਂ ਨੂੰ ਇਹਦੇ ਜਿਹੜਾ ਉਹ ਕਾਰਵਾਈ ਕਰਕੇ ਦੇ ਦਿੱਤਾ। ਅਸੀਂ ਅਪੀਲ ਕਰਦੇ ਆ ਵੀ ਉਹ ਜਿਹੜਾ ਸਥਾਨ ਆ ਇਹ ਅਸੀਂ ਫੇਰ ਇੱਕ ਵਾਰੀ ਸਿੱਖ ਰਾਜ ਦਾ, ਸਿੱਖ ਕੌਮ ਨੂੰ, ਸਿੱਖਾਂ ਦੇ ਇਤਿਹਾਸ ਨੂੰ ਦੁਹਰਾਉਂਦਾ ਹੋਇਆ ਇਹ ਅਸੀਂ ਫੇਰ ਉਹਨਾਂ ਦੇ ਹੱਥਾਂ 'ਚ ਕਰਨਾ ਚਾਹੁੰਦੇ ਆ, ਜਿਹਦੇ ਸਬੰਧ ਵਿੱਚ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਵਾਂਗੇ। ਸੋ ਅਸੀਂ ਅਪੀਲ ਕਰਦੇ ਹਾਂ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਅਤੇ ਹੋਰ ਵੀ ਥਾਵਾਂ ਦੇ ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਆ, ਸਾਰੇ ਹੀ 29 ਤਰੀਕ ਨੂੰ 10 ਵਜੇ, 10:30 ਵਜੇ ਡੀਸੀ ਦਫ਼ਤਰ ਗੁਰਦਾਸਪੁਰ ਪਹੁੰਚ ਕੇ ਤੇ ਇਸ ਬਣਦੇ ਕਾਰਜ ਵਿੱਚ ਆਪਣਾ ਯੋਗਦਾਨ ਪਾ ਕੇ ਤੇ ਆਓ ਜੀ ਆਪਣਾ ਜੀਵਨ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।